ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ ਕੀਤਾ ਹੋਇਆ ਨਾਅਰਾ ਕਰੀਏ ਬੁਲੰਦ। ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਸ੍ਰੀ ਜਾਪ ਸਾਹਿਬ ਦੀ ਕਥਾ, ਜੋ ਦਸ਼ਮੇਸ਼ ਪਿਤਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ, ਉਹਦੀ ਵਿਚਾਰ ਲੜੀਵਾਰ ਆਪ ਦੀ ਕਥਾ ਸਰਵਣ ਕਰਦੇ ਆ ਰਹੇ ਹੋ। ਆਓ ਉਸੇ ਹੀ ਲੜੀ ਨੂੰ ਅੱਗੇ ਤੋਰੀਏ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਇੱਕ ਵਾਰ ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਅਲੋਕ ਹੈ, ਅਸ਼ੋਕ ਹੈ, ਅਭਰਮ ਹੈ, ਅਕਰਮ ਹੈ, ਅਭਰਮ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਾਪ ਸਾਹਿਬ ਦੇ ਵਿੱਚ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਕਾਲ ਬੋਧ ਦੇ ਗੁਣਾਂ ਨੂੰ ਗਾਉਂਦੇ ਨੇ। ਤੇ ਕੀ ਕਹਿੰਦੇ ਨੇ? ਕਹਿੰਦੇ ਅਲੋਕ ਹੈ। ਫੇਰ ਸਤਿਗੁਰੂ ਜੀ ਕਹਿੰਦੇ ਅਸ਼ੋਕ ਹੈ। ਅਲੋਕ ਤੋਂ ਭਾਵ ਹੁੰਦਾ ਅਚਰਜ ਹੈ, ਤੇ ਅਸ਼ੋਕ ਤੋਂ ਭਾਵ ਹੁੰਦਾ ਸੋਗ ਰਹਿਤ ਹੈ। ਆਪਣੇ ਘਰਾਂ ਦੇ ਵਿੱਚ ਖੁਸ਼ੀ ਤੇ ਗਮੀ ਆਉਂਦੀ ਹੈ, ਨਾ ਹੀ ਉਹਦੇ ਘਰ ਦੇ ਵਿੱਚ ਖੁਸ਼ੀ ਹੈ, ਨਾ ਹੀ ਉਹਦੇ ਘਰ ਦੇ ਵਿੱਚ ਕੋਈ ਗਮੀ ਹੈ, ਨਾ ਹੀ ਕੋਈ ਉਹਦੇ ਜਨਮ ਹੁੰਦਾ ਤੇ ਨਾ ਹੀ ਮੌਤ ਹੁੰਦੀ ਹੈ, ਨਾ ਸੱਥਰ ਵਿਛਦਾ ਉਹਦੇ ਘਰੇ। ਅਕਰਮ ਹੈ, ਅਭਰਮ ਹੈ, ਕਰਮ ਰਹਿਤ। ਆਪਾਂ ਸਾਰੀ ਜ਼ਿੰਦਗੀ ਕੰਮ ਕਰਦੇ ਹਾਂ, ਕਰਮ ਕਰਦੇ ਹਾਂ, ਉਹ ਕਰਮ ਤੋਂ ਰਹਿਤ। ਆਪਾਂ ਨੂੰ ਭਰਮ ਭੁਲੇਖਾ ਹੋ ਜਾਂਦਾ, ਦੁਬਿਧਾ ਹੋ ਜਾਂਦੀ ਹੈ, ਉਹਨੂੰ ਕੋਈ ਭਰਮ ਨਹੀਂ, ਕੋਈ ਭੁਲੇਖਾ ਨਹੀਂ ਗਾ। ਅਜੀਤ ਹੈ, ਅਭੀਤ ਹੈ, ਨਾ ਜਿੱਤਿਆ ਜਾਣ ਵਾਲਾ। ਆਪਾਂ ਜਿੱਤੇ ਜਾਂਦੇ ਹਾਂ, ਮੌਤ ਜਿੱਤ ਲੈਂਦੀ ਹੈ, ਗਰੀਬੀ ਆ ਜੇ ਉਹ ਜਿੱਤ ਲੈਂਦੀ ਹੈ, ਕੋਈ ਰੋਗ ਲੱਗ ਜੇ ਉਹ ਸਾਡੇ ਤੇ ਹਾਵੀ ਹੋ ਜਾਂਦਾ, ਉਹ ਜਿੱਤ ਲੈਂਦਾ। ਅਭੀਤ ਹੈ, ਉਹ ਭੈ ਤੋਂ ਰਹਿਤ ਆ, ਉਹਨੂੰ ਕਿਸੇ ਦਾ ਡਰ ਨਹੀਂ। ਸਾਨੂੰ ਡਰ ਹੁੰਦਾ ਹੈ ਆਪਣੇ ਦੁਸ਼ਮਣ ਦਾ, ਉਹਦਾ ਕੋਈ ਵੀ ਦੁਸ਼ਮਣ ਨਹੀਂ ਗਾ। ਅਬਾਹ ਹੈ, ਅਗਾਹ ਹੈ, ਅਚਲ ਹੈ, ਸਦਾ ਹੀ ਹੈ, ਕਹਿ ਨਾ ਸਕੈ ਕੋ ਤੂੰ ਗੱਜ ਕੇ। ਅਗਾਹ ਹੈ, ਅਥਾਹ ਹੈ, ਜਿਹਦੀ ਕੋਈ ਗਿਣਤੀ ਮਿਣਤੀ ਨਹੀਂ ਕੀਤੀ ਜਾ ਸਕਦੀ।
ਅਮਾਨ ਹੈ, ਨਿਧਾਨ ਹੈ, ਮਾਨ ਰਹਿਤ ਹੈ। ਸਾਨੂੰ ਮਾਨ ਹੋ ਜਾਂਦਾ, ਹੰਕਾਰ ਹੋ ਜਾਂਦਾ ਹੈ ਮਾਇਆ ਦਾ, ਪੁੱਤਾਂ ਧੀਆਂ ਦਾ, ਧਨ ਦੌਲਤ ਦਾ। ਉਹ ਖੰਡਾਂ ਬ੍ਰਹਿਮੰਡਾਂ ਦਾ ਮਾਲਕ ਹੈ, ਹੀਰੇ ਜਵਾਹਰ ਮੋਤੀਆਂ ਦਾ ਮਾਲਕ ਹੈ, ਸਾਰੀ ਦੁਨੀਆ ਦਾ ਮਾਲਕ ਹੈ ਤੇ ਸਾਰੇ ਸਮੁੰਦਰਾਂ ਦਾ ਮਾਲਕ ਹੈ, ਤੇ ਫੇਰ ਵੀ ਉਹਨੂੰ ਮਾਣ ਤੇ ਹੰਕਾਰ ਨਹੀਂ ਹੁੰਦੇ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਹੀਰਾ ਸੁੱਟਿਆ, ਕਿਸੇ ਨੇ ਭੇਟ ਕੀਤਾ ਸੀ, ਜਦੋਂ ਕਹਿੰਦੇ ਹੀਰਾ ਉਹਨੇ ਚੁੱਭੀ ਮਾਰ ਕੇ ਦੇਖੀ ਤੇ ਪਤਾ ਨਹੀਂ ਨਦੀ ਦੇ ਵਿੱਚ ਕਿੰਨੇ ਹੀ ਹੀਰੇ ਪਏ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਮਾਣ ਤੋਂ ਰਹਿਤ ਹੈ, ਅਮਾਨ ਹੈ, ਨਿਧਾਨ ਹੈ। ਗੁਰੂ ਸਾਹਿਬ ਜੀ ਕਹਿੰਦੇ ਉਹਨੂੰ ਕੋਈ ਮਾਨ, ਕਿਸੇ ਤਰ੍ਹਾਂ ਦਾ ਹੰਕਾਰ ਨਹੀਂ ਹੁੰਦਾ। ਨਿਧੀਆਂ ਦਾ ਭੰਡਾਰ ਹੈ, ਇੰਨੇ ਭੰਡਾਰੇ ਭਰੇ ਹੋਏ ਹੈ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨ ਆਵੈ ਵਾਧੂ ਜਾਈ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾ ਮੇਰਾ ਮਨ ਭਇਆ ਨਿਧਾਨਾ। ਉਹਦਾ ਐਡਾ ਵੱਡਾ ਨਿਧਾਨ ਖਜ਼ਾਨਾ ਭਰਿਆ ਹੋਇਆ ਹੈ, ਪਰ ਉਹ ਕਦੇ ਵੀ ਮਾਣ ਤੇ ਹੰਕਾਰ ਨਹੀਂ ਕਰਦਾ ਗਾ। ਅਨੇਕ ਹੈ ਫਿਰ ਏਕ ਹੈ, ਅਨੇਕ ਰੂਪ ਹੈ, ਜਰਲੇ ਜਰਲੇ ਵਿੱਚ, ਰੋਮ ਰੋਮ ਦੇ ਵਿੱਚ, ਕਣ ਕਣ ਦੇ ਵਿੱਚ, ਹਰ ਇੱਕ ਜੋ ਸਰੀਰ ਦੇ ਵਿੱਚ ਹਰ ਤੁਮ ਮੈਂ ਜੋਤ ਧਰੀ। ਉਹਨੇ ਆਪਣੇ ਦੀਵੇ ਤੋਂ ਜਿਵੇਂ ਦੀਵਾ ਜਗਾ ਦਿੰਦੇ ਆ, ਇਵੇਂ ਸਾਰਿਆਂ ਦੇ ਵਿੱਚ ਉਹਨੇ ਜੋਤ ਧਰੀ ਹੈ। ਫਿਰ ਏਕ ਹੈ ਤੇ ਫਿਰ ਵੀ ਇੱਕ ਦਾ ਇੱਕ ਹੀ ਹੈ। ਕਿਵੇਂ ਸਮਝ ਪਵੇਗੀ? ਅਚਰਜ ਰੂਪ ਹੈ ਨਾ ਇਹ। ਭੁਜੰਗ ਪ੍ਰਿਆ ਛੰਦ। ਨਮੋ ਸਰਬ ਮਾਨਿ ਸਮਸਤੀ ਨਿਧਾਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨਮਸਕਾਰ ਹੈ ਜਿਸ ਨੂੰ ਸਭ ਮੰਨਦੇ ਨੇ, ਸਾਰੇ ਮੰਨਦੇ, ਹਿੰਦੂ ਵੀ ਮੰਨਦੇ, ਮੁਸਲਮਾਨ ਵੀ ਮੰਨਦੇ, ਈਸਾਈ ਵੀ ਮੰਨਦੇ, ਬੋਧੀ ਵੀ ਮੰਨਦੇ, ਜੈਨੀ ਵੀ ਮੰਨਦੇ, ਉਦਾਸੀ ਵੀ ਮੰਨਦੇ ਆ, ਜੋਗੀ ਵੀ, ਵਾਹਿਗੁਰੂ ਸਾਰੇ ਮੰਨਦੇ, ਗੰਦਗੀ ਦਾ ਕੀੜਾ ਵੀ ਮੰਨਦਾ, ਕਿਉਂਕਿ ਸਾਰਿਆਂ ਦੇ ਵਿੱਚ ਹੈ, ਫਿਰ ਵੀ ਨਿਰਲੇਪ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨਮੋ ਸਰਬ ਮਾਨੇ ਸਮਸਤੀ ਨਿਧਾਨੇ, ਜੋ ਸਭ ਦਾ ਖਜ਼ਾਨਾ, ਸਭ ਨੂੰ ਰੋਜੀ ਦਿੰਦਾ। ਕੋਈ ਗਰੀਬ ਹੈ, ਕੋਈ ਅਮੀਰ ਹੈ, ਕੋਈ ਦੁਸ਼ਮਣ ਹੈ, ਕੋਈ ਮਿੱਤਰ ਹੈ, ਕੋਈ ਸਾਧ ਹੈ, ਕੋਈ ਚੋਰ ਹੈ, ਸਾਰੀ ਪਰਜਾ ਉਹਦੀ, ਸਾਰਾ ਪਰਿਵਾਰ ਹੈ ਉਹਦਾ। ਜਿਵੇਂ ਮਾਂ ਆਪਣੇ ਪੁੱਤ ਨੂੰ ਭੁੱਖਾ ਨਹੀਂ ਸੌਣ ਦਿੰਦੀ, ਭਲਾਂ ਦੀ ਉਹ ਚੋਰ ਹੋਵੇ ਤੇ ਭਲਾਂ ਦੀ ਸਾਧ ਹੋਵੇ, ਇਸੇ ਤਰ੍ਹਾਂ ਸਭ ਨੂੰ ਰੋਜੀ ਦੇਣ ਵਾਲਾ ਹੈ।
ਨਮੋ ਦੇਵ ਦੇਵੇ ਅਭੇਖੀ ਅਭੇਵੇ, ਨਮਸਕਾਰ ਹੈ ਸ਼੍ਰੋਮਣੀ ਦੇਵਤਿਆਂ ਦੇ ਸਾਰੇ ਉੱਤੇ ਸ਼੍ਰੋਮਣੀ ਦੇਵਤਾ ਬੈਠਾ, ਜਿੰਨਾ ਇੰਨੀ ਪਾਵਰ ਹੈ, ਸਾਰੀ ਪਾਵਰ ਉਹ ਦੇਣ ਵਾਲਾ ਹੈ। ਅਭੇਖੀ ਅਭੇਵੇ, ਜੋ ਭੇਖਾਂ ਤੇ ਭੇਦਾਂ ਤੋਂ ਰਹਿਤ ਹੈ, ਨਾ ਹੀ ਉਹਦਾ ਕੋਈ ਭੇਖ ਹੈ ਤੇ ਨਾ ਹੀ ਕੋਈ ਉਹਦਾ ਭੇਦ ਪਾ ਸਕਦਾ ਵੀ ਕਿਹੜੇ ਹਿਸਾਬ ਨਾਲ ਕਿ ਕਿਹੜੀ ਕਿਹੜੀ ਗੱਲ ਦੇ ਵਿੱਚ ਖੁਸ਼ੀ ਹੈ, ਪਤਾ ਨਹੀਂ ਰੱਬ ਕਿਹੜੇ ਰੰਗਾਂ ਦੇ ਵਿੱਚ ਰਾਜੀ ਹੈ। ਨਮੋ ਕਾਲ ਕਾਲੇ ਨਮੋ ਸਰਬ ਪਾਲੇ, ਨਮਸਕਾਰ ਹੈ ਕਾਲ ਦੇ ਕਾਲ ਨੂੰ। ਜਿਹੜੇ ਆਪਾਂ ਨੂੰ ਮੌਤ ਆਉਂਦੀ ਹੈ, ਕਾਲ ਆਉਂਦੀ ਹੈ, ਉਹ ਕਾਲ ਨੂੰ ਬਣਾਉਣ ਵਾਲਾ ਤੇ ਆਪਣੇ ਵਿੱਚ ਸਮੇਟਣ ਵਾਲਾ। ਨਮੋ ਸਰਬ ਪਾਲੇ, ਨਮਸਕਾਰ ਹੈ ਸਭ ਦੇ ਪਾਲਕ ਨੂੰ, ਸਭ ਨੂੰ ਪਾਲਣਾ ਕਰਦਾ। ਪੱਥਰਾਂ ਦੇ ਵਿੱਚ ਰੋਜੀ ਵੀ ਦਿੰਦਾ ਹੈ, ਜਲ ਦੇ ਵਿੱਚ ਵੀ ਰੋਜੀ ਦਿੰਦਾ ਹੈ, ਅਸਮਾਨ ਦੇ ਵਿੱਚ ਵੀ ਰੋਜੀ ਦਿੰਦਾ ਹੈ। ਇੱਕ ਜੀਵ ਇਹੋ ਜਿਹਾ ਪੰਛੀ ਪੈਦਾ ਕੀਤਾ ਹੈ, ਜਦੋਂ ਸ਼ੇਰ ਸ਼ਿਕਾਰ ਕਰਿਆ ਹੁੰਦਾ ਤੇ ਸੌਂਦਾ, ਮੂੰਹ ਖੋਲ ਕੇ ਸੌਂਦਾ, ਉਹਦੇ ਮੂੰਹ ਦੇ ਵਿੱਚ ਬੋਟੀਆਂ ਅੜੀਆਂ ਹੁੰਦੀਆਂ ਤੇ ਉਹਦੇ ਮੂੰਹ ਦੇ ਵਿੱਚ, ਸ਼ੇਰ ਦੇ ਮੂੰਹ ਦੇ ਵਿੱਚ ਖਾਣਾ ਪੈਦਾ ਕੀਤਾ ਹੈ। ਨਮੋ ਸਰਬ ਭਾਉਨੇ, ਨਮਸਕਾਰ ਹੈ ਸਭਨਾਂ ਵਿੱਚ ਘਰ ਵਾਲੇ ਨੂੰ। ਸਰੀਰਾਂ ਦੇ ਵਿੱਚ ਵੀ ਉਹਦਾ ਘਰ ਹੈ, ਸਾਡੇ ਘਰਾਂ ਦੇ ਵਿੱਚ ਵੀ ਘਰ ਹੈ, ਸਾਰੇ ਘਰਾਂ ਦੇ ਮਾਲਕ ਵਾਲੇ ਨੂੰ। ਅਨੰਗੀ ਅਨਾਥੇ ਨਿਰਸੰਗੀ ਪਰਮਾਥੀ, ਜੋ ਅੰਗ ਰਹਿਤ ਹੈ, ਕੋਈ ਵੀ ਸਰੀਰ ਦਾ ਅੰਗ ਨਹੀਂ, ਜਿਵੇਂ ਆਪਣੀਆਂ ਲੱਤਾਂ ਬਾਹਾਂ। ਤੇ ਮਾਲਕ ਰਹਿਤ, ਆਪਣਾ ਮਾਲਕ ਹੁੰਦਾ, ਜਿਵੇਂ ਮਾਂ ਪਿਓ ਮਾਲਕ ਹੁੰਦਾ, ਬੱਚਾ ਘਰ ਦੀ ਪ੍ਰਾਪਰਟੀ ਦਾ ਮਾਲਕ ਹੁੰਦਾ, ਉਹਦਾ ਕੋਈ ਵੀ ਮਾਲਕ ਨਹੀਂਗਾ। ਨਿਰਸੰਗੀ ਪਰਮਾਥੇ, ਸਾਥੀ ਰਹਿਤ ਹੈ, ਉਹਦਾ ਕੋਈ ਵੀ ਸਾਥੀ ਨਹੀਂ। ਭਲੀ ਪ੍ਰਕਾਸ਼ ਮਥਨ ਕਰਨ ਵਾਲਾ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਨਮੋ ਭਾਨ ਭਾਨੇ, ਨਮਸਕਾਰ ਹੈ ਸੂਰਜਾਂ ਦੇ ਸੂਰਜ ਨੂੰ। ਜਿਹੜੇ ਸੂਰਜ ਚੜ੍ਹਦੇ ਆ ਨਾ, ਤੇ ਆ ਗਰਮੀ ਹੈ, ਪਤਾ ਨਹੀਂ ਕਿੰਨਾ ਪ੍ਰਤਾਪ ਹੋਵੇ ਤੇ ਕਿੰਨੇ ਸੂਰਜਾਂ ਨੂੰ ਚੜਾਉਣ ਵਾਲਾ ਹੈ। ਤੇ ਸੂਰਜਾਂ ਦਾ ਮਾਲਕ ਹੈ, ਉਹਨਾਂ ਦਾ ਖਸਮ ਹੈ ਸਾਰਿਆਂ ਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਨਮੋ ਮਾਨ ਮਾਨੇ, ਨਮਸਕਾਰ ਹੈ ਮਾਨ ਦੇ ਮਾਨ ਨੂੰ। ਜਿਹੜਾ ਆਪਾਂ ਨੂੰ ਮਾਨ ਸਤਿਕਾਰ ਮਿਲਦਾ ਹੈ, ਇਹ ਕਿੱਥੋਂ ਆਉਂਦਾ ਹੈ ਤੇ ਉਹਦੇ ਕੋਲੇ ਕਿੰਨਾ ਮਾਨ ਹੋਵੇਗਾ। ਨਮੋ ਚੰਦਰ ਚੰਦਰਮੇ, ਨਮੋ ਭਾਨ ਭਾਨੇ, ਨਮਸਕਾਰ ਹੈ ਚੰਦਰਮੇ ਦੇ ਚੰਦਰਮੇ ਨੂੰ। ਜਦੋਂ ਰਾਤ ਨੂੰ ਚੜ੍ਹਦਾ, ਠੰਡ ਦਾ ਦਿੰਦਾ, ਤੇ ਉਹਨੂੰ ਉਹ ਕਿੱਡਾ ਵੱਡਾ ਚੰਦਰਮਾ ਹੋਵੇਗਾ, ਕਿੰਨੀ ਠੰਡ ਦਾ ਹੋਵੇਗੀ। ਤੇ ਸਾਰੇ ਚੰਦਰਮਾ ਦਾ ਪਿਓ ਹੈ।
ਨਮਸਕਾਰ ਹੈ ਸੂਰਜ ਦੇ ਸੂਰਜ ਨੂੰ, ਜਿਹੜਾ ਸੂਰਜ ਨੂੰ ਚੜ੍ਹਾਉਣ ਵਾਲਾ ਹੈ ਤੇ ਛੁਪਾਉਣ ਵਾਲਾ ਹੈ, ਤੇ ਉਹਨੂੰ ਊਰਜਾ ਦੇਣ ਵਾਲਾ ਹੈ, ਰੋਸ਼ਨੀ ਦੇਣ ਵਾਲਾ ਹੈ, ਤਪਸ ਦੇਣ ਵਾਲਾ ਹੈ, ਉਹਦੇ ਕੋਲੇ ਕਿੰਨੀ ਊਰਜਾ, ਕਿੰਨੀ ਰੋਸ਼ਨੀ ਹੋਵੇਗੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮੋ ਗੀਤ ਗੀਤੇ, ਨਮਸਕਾਰ ਹੈ ਗੀਤਾਂ ਦੇ ਗੀਤ ਨੂੰ, ਜਿਹੜੇ ਗੀਤ ਆਉਂਦੇ ਨੇ ਉਹਦਾ ਕਿੱਡਾ ਵੱਡਾ ਗੀਤ ਹੋਵੇਗਾ ਜਿਹੜਾ ਸਾਨੂੰ ਬੁੱਧੀ ਦਿੰਦਾ ਗੀਤ ਲਿਖਣ ਵਾਸਤੇ, ਗਾਉਣ ਵਾਸਤੇ ਸ਼ਬਦ ਨੂੰ। ਨਮੋ ਤਾਨ ਤਾਨੇ, ਨਮਸਕਾਰ ਹੈ ਤਾਨਾਂ ਦੇ ਸਰਵਰੇ ਤਾਨਾਂ ਨੂੰ, ਜਿਹੜੀਆਂ ਆਪਾਂ ਤਾਨਾਂ ਹਾਰਮੋਨੀਅਮ ਤੇ ਵਗਾਉਂਦੇ ਆ। ਗੰਧਰਵ ਰਾਗੀ ਵਰਗੇ ਆਏ, ਬੁਝੇ ਹੋਏ ਦੀਵੇ ਜਗ ਪੈਂਦੇ ਸੀ ਤੇ ਬਿਨਾਂ ਬੱਦਲਾਂ ਤੋਂ ਬਾਰਿਸ਼ ਹੋ ਜਾਂਦੀ ਸੀ, ਤੇ ਉਹ ਕਿੱਡਾ ਵੱਡਾ ਗੰਧਰਵ ਰਾਗੀ ਹੋਵੇਗਾ। ਨਮੋ ਨਿਰਤ ਨਿਰਤੇ, ਨਮੋ ਨਾਦ ਨਾਦੇ, ਨਮਸਕਾਰ ਹੈ ਨਾਚਾਂ ਦੇ ਰਾਜ ਰੂਪ ਨੂੰ, ਵੀ ਆਹ ਦੁਨੀਆ ਦੇ ਵਿੱਚੋਂ ਪਹਿਲੇ ਨੰਬਰ ਤੇ ਨਾਚ ਕਰਨ ਵਾਲਾ ਆਇਆ, ਤੇ ਜਿਹੜਾ ਨਾਚ ਨੂੰ ਪਾਵਰ ਦੇਣ ਵਾਲਾ ਹੈ, ਉਹਦੇ ਕੋਲੇ ਕਿੱਡਾ ਵੱਡਾ ਨਾਚ ਹੋਵੇਗਾ। ਨਮਸਕਾਰ ਹੈ ਸ਼ਬਦਾਂ ਦੇ ਸ਼ਬਦ ਰੂਪ ਨੂੰ, ਜਿਹੜੇ ਆਪਾਂ ਸ਼ਬਦ ਬੋਲਦੇ ਹਾਂ ਤੇ ਸ਼ਬਦਾਂ ਨੂੰ ਬਣਾਉਣ ਵਾਲਾ, ਸ਼ਬਦਾਂ ਨੂੰ ਭੇਜਣ ਵਾਲਾ ਸਾਡੀ ਸੁਰਤੀ ਦੇ ਵਿੱਚ, ਉਹ ਕਿੱਡਾ ਵੱਡਾ ਸ਼ਬਦ ਹੋਵੇਗਾ। ਨਮੋ ਪਾਨ ਪਾਨੇ, ਨਮਸਕਾਰ ਹੈ ਪਾਨ, ਹੱਥਾਂ ਦੇ ਹੱਥ ਰੂਪ ਨੂੰ। ਸਾਡੇ ਹੱਥ ਕਹਿੰਦੇ ਬੜਾ ਬਲਵਾਨ ਬੰਦਾ ਹੈ, ਯੋਧਾ ਜਾਂਦਾ ਹੈ, ਇਹਦੇ ਵਿੱਚ ਬਹੁਤ ਤਾਕਤ ਹੈ, ਕਦੇ ਨਹੀਂ ਹਰਦਾ। ਤੇ ਉਹਦੇ ਕਿੱਡੇ ਵੱਡੇ ਹੱਥ ਹੋਣਗੇ, ਕਿੰਨੀ ਪਾਵਰ ਹੋਵੇਗੀ, ਕਿੰਨੀ ਤਾਕਤ ਹੋਵੇਗੀ, ਕਿੱਡਾ ਵੱਡਾ ਸਰੀਰ ਹੋਵੇਗਾ। ਨਮੋ ਬਾਦ ਬਾਦੇ, ਨਮਸਕਾਰ ਹੈ ਚਰਚਾ ਦੇ ਚਰਚ ਰੂਪ ਨੂੰ, ਜਿਹੜੀ ਚਰਚਾ ਹੁੰਦੀ ਹੈ ਬੈਠ ਕੇ ਸ਼ਬਦਾਂ ਦੀ, ਗਿਆਨੀ ਵਿਦਵਾਨ ਇਕੱਠੇ ਹੁੰਦੇ ਹੈ, ਤੇ ਸਭ ਤੋਂ ਵੱਡਾ ਉਹ ਪ੍ਰੋਫੈਸਰ ਤੇ ਵੱਡਾ ਗਿਆਨੀ ਹੋਵੇਗਾ। ਨੰਗੀ ਅਨਾਮੇ ਸਰਬਸਤੀ ਸਰੂਪੈ ਹੈ। ਸਤਿਗੁਰੂ ਜੀ ਫਰਮਾਨ ਕਰਦੇ ਜੋ ਰੂਪ ਨਾਸ਼ ਤੋਂ ਰਹਿਤ ਹੈ, ਸਰਬ ਸਰੂਪ ਵਾਲਾ ਹੈ, ਪਰਭੰਗੀ ਪਰਮਾਤੇ, ਚੰਗੀ ਤਰ੍ਹਾਂ ਨਾਸ਼ ਤੇ ਮਥਨ ਕਰਨ ਵਾਲਾ ਹੈ, ਚੰਗੀ ਤਰ੍ਹਾਂ ਸ੍ਰਿਸ਼ਟੀ ਨੂੰ ਸਾਜ ਦਿੰਦਾ ਹੈ ਤੇ ਚੰਗੀ ਤਰ੍ਹਾਂ ਵਾਹਿਗੁਰੂ ਪਰਲੋ ਕਰ ਦਿੰਦਾ ਹੈ, ਖਤਮ ਕਰ ਦਿੰਦਾ ਹੈ, ਮਲੀਆ ਮੇਟ ਕਰ ਦਿੰਦਾ ਹੈ, ਨਾਮੋ ਨਿਸ਼ਾਨ ਮਿਟਾ ਦਿੰਦਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਮਸਦੀ ਵਿਭੂਤੈ, ਸਰਬ ਸਮਤਾ ਰੂਪ ਨੂੰ। ਕਲੰਕੰ ਨਿਕਲੰਕੀ ਸਰੂਪੈ, ਕਲੰਕ ਦੋਸ਼ਾਂ ਤੋਂ ਰਹਿਤ ਹੈ, ਕੋਈ ਉਹਦੇ ਤੇ ਕਲੰਕ ਨਹੀਂ, ਕੋਈ ਉਹਦੇ ਤੇ ਦੋਸ਼ ਨਹੀਂਗਾ। ਧਿਆਨ ਦੇਣਾ, ਰਹਿਤ ਤੇ ਕਲੰਕਾ ਸਰੂਪ ਵਾਲਾ ਹੈ, ਸਭ ਕਲੰਕਾਂ ਨੂੰ ਦੇਣ ਵਾਲਾ ਹੈ। ਇਹ ਸਾਰੀਆਂ ਪਾਵਰਾਂ ਉਹਦੇ ਕੋਲੇ ਆਉਂਦੀਆਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮੋ ਰਾਜ ਰਾਜੇਸ਼ੰ ਪਰਮ ਰੂਪੈ, ਨਮਸਕਾਰ ਹੈ ਰਾਜਿਆਂ ਦੇ ਮਹਾਰਾਜੇ ਵੱਡੇ ਸਰੂਪ ਵਾਲੇ ਨੂੰ। ਇਹ ਦੁਨੀਆ ਦਾ ਰਾਜਾ ਪ੍ਰਧਾਨ ਮੰਤਰੀ ਇਸ ਪਰਜਾ ਨੂੰ ਦੇਖਭਾਲ ਕਰਦਾ ਹੈ। ਮੰਨ ਲਓ ਵੀ ਉਹ ਪ੍ਰਮਾਤਮਾ ਤੋਂ ਰੋਜੀ ਲੈ ਕੇ ਉਹ ਦੁਨੀਆ ਨੂੰ ਰੋਜੀ ਦੇਣ ਵਾਲਾ ਕਹਿ ਦਈਏ, ਤੇ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਰੋਜੀ ਦਿੰਦਾ ਹੈ, ਤੇ ਕਿੱਡਾ ਵੱਡਾ ਰਾਜਾ ਉਹ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਹਦਾ ਜਦੋਂ ਵੋਟਾਂ ਪੈ ਜਾਂਦੀਆਂ, ਰਾਜੇ ਬਦਲ ਜਾਂਦੇ ਨੇ, ਕੁਰਸੀਆਂ ਬਦਲ ਜਾਂਦੀਆਂ ਨੇ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਨਾ ਹੀ ਉਹਨੂੰ ਵੋਟਾਂ ਬਣਾ ਕੇ ਕਿਸੇ ਨੇ ਬਣਾਇਆ ਹੈ ਤੇ ਨਾ ਹੀ ਕਿਸੇ ਨੇ ਉਸ ਨੂੰ ਉਤਾਰਨਾ ਹੈ, ਲਾਹੁਣਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮੋ ਜੋਗ ਜੋਗੇਸ਼ਰੰ ਸਿੱਧੈ, ਨਮੋ ਰਾਜ ਰਾਜੇਸ਼ੰ ਪ੍ਰਬਿੱਧੇ। ਨਮਸਕਾਰ ਹੈ ਰਾਜਿਆਂ ਦੇ ਮਹਾ ਰਾਜੇ ਵੱਡੇ ਬ੍ਰਿਧੀ ਵਾਲੇ ਨੂੰ, ਸਾਰਿਆਂ ਦੀ ਪ੍ਰਤਿਪਾਲਣਾ ਕਰਨ ਵਾਲੇ ਨੂੰ। ਨਮੋ ਸ਼ਸਤਰ ਪਾਨੇ, ਨਮੋ ਅਸਤਰ ਮਾਨੇ, ਨਮੋ ਨਮਸਕਾਰ ਹੈ ਹੱਥ ਵਿੱਚ ਸ਼ਸਤਰਧਾਰੀ ਨੂੰ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ 1.25 ਲੱਖ ਸੇ ਏਕ ਲੜਾਊ, ਇੱਕ ਨੇ 1.25 ਲੱਖ ਦੇ ਨਾਲ ਲੜਿਆ ਹੈ। ਤੇ ਧਿਆਨ ਦੇਣਾ, ਜਦੋਂ ਉਹ ਲੜਦਾ ਹੈ, ਤੇ ਉਹ ਦੁਨੀਆ ਦਾ ਨਾਸ ਹੀ ਕਰ ਦਿੰਦਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮਸਕਾਰ ਹੈ ਧਨੁਸ਼ਧਾਰੀ ਨੂੰ। ਜਿਵੇਂ ਧਨੁਸ਼ਧਾਰੀ ਹਿੰਦੂ ਧਰਮ ਦੇ ਵਿੱਚ ਅਰਜਨ ਹੋਇਆ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲੇਖਾਂ ਦੇ ਵਿੱਚ ਆਉਂਦੇ ਨੇ, ਤੇ ਜਦੋਂ ਉਹ ਆਪਣਾ ਤੀਰ ਚਲਾਉਂਦਾ ਹੈ ਸ਼ਬਦ ਦਾ, ਤੇ ਉਹਨੂੰ ਸਦਾ ਵਾਸਤੇ ਮਿੱਟੀ ਵਿੱਚ ਮਿਲਾ ਦਿੰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਦੇਖਦੇ ਨਾ, ਖਬਰਾਂ ਪੜ੍ਹਦੇ ਆ ਵੀ ਫਲਾਨੇ ਥਾਂ ਪਰਲੋ ਆਈ, ਤੇ ਉਹ ਟਿੱਬਿਆਂ ਦੇ ਉੱਤੇ ਜਿਹੜੇ ਘਰ ਸੀਗੇ ਜਾਂ ਪੱਥਰਾਂ ਦੇ ਪਹਾੜਾਂ ਤੇ ਸੀਗਾ ਜਾਂ ਸਮੁੰਦਰ ਦੇ ਕਿਨਾਰੇ ਸੀ, ਇਹੋ ਜਿਹਾ ਭੁਚਾਲ ਆਇਆ ਤੇ ਇੱਕ ਪਲ ਦੇ ਵਿੱਚ ਹੀ ਸਾਰੇ ਸ਼ਹਿਰਾਂ ਦੇ ਸ਼ਹਿਰ ਗਰਕ ਕਰਤੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮੋ ਪਰਮ ਗਿਆਤਾ, ਨਮਸਕਾਰ ਹੈ ਪੂਰਨ ਗਿਆਨ ਵਾਲੇ ਨੂੰ। ਆਪਾਂ ਕਹਿੰਦੇ ਆ ਗੁਰਬਾਣੀ ਦਾ ਗਿਆਨ ਹੈ, ਇਤਿਹਾਸ ਦਾ ਗਿਆਨ ਹੈ, ਦਾਸ ਨੂੰ ਤੇ ਇਉਂ ਮੰਨ ਲਓ, ਉਹ ਸਾਰੇ ਪੂਰਨ ਤੌਰ ਤੇ ਸਾਰੇ ਧਰਮਾਂ ਦਾ, ਕਿਉਂਕਿ ਧਰਮਾਂ ਨੂੰ ਤਾਂ ਊਰਜਾ ਦੇਣ ਵਾਲਾ, ਗਿਆਨ ਦੇਣ ਵਾਲਾ, ਮੱਤ ਦੇਣ ਵਾਲਾ, ਬੁੱਧੀ ਦੇਣ ਵਾਲਾ, ਸ਼ਬਦ ਦੇਣ ਵਾਲਾ, ਧਰਮ ਚਲਾਉਣ ਵਾਲਾ। ਤੇ ਉਹਦੇ ਕੋਲੇ ਕਿੱਡੀ ਵੱਡੀ ਪਾਵਰ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮੋ ਲੋਕ ਮਾਤਾ, ਨਮਸਕਾਰ ਹੈ ਜਗਤ ਦੀ ਮਾਤਾ ਰੂਪ ਨੂੰ। ਗੱਜ ਕੇ ਆਖੋ ਸਤਿਨਾਮ ਸ੍ਰੀ। ਘਰ ਦੇ ਵਿੱਚ ਆਪਣੇ ਮਾਂ ਪਿਓ ਹੈ, ਕਿਸੇ ਦੇ ਚਾਰ ਪੁੱਤਰ ਹੈ, ਕਿਸੇ ਦੇ 15 ਵੀ ਹੋਏ ਨੇ ਪਹਿਲਾਂ, ਤੇ ਉਹ ਕਿੱਡੀ ਵੱਡੀ ਮਾਤਾ ਹੈ ਪਰਮਾਤਮਾ, ਜਿਹੜਾ ਸਾਰੀ ਦੁਨੀਆ ਨੂੰ ਉਹ ਜਨਮ ਦਿੰਦਾ ਹੈ। ਤੇ ਆਮ ਕਿਉਂ ਕਹਿ ਲਓ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਉਹ ਸਾਰੇ ਜਗਤ ਦੀ ਮਾਤਾ ਹੈ, ਸਾਰੇ ਸੰਸਾਰ ਨੂੰ ਜਨਮ ਦਿੱਤਾ।
ਜਿਵੇਂ ਆਪਾਂ ਸ਼ਬਦ ਪੜ੍ਹ ਕੇ ਆਏ ਨਾ ਪਿੱਛੇ ਕਿ ਏਕੈ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ। ਇੱਕ ਮਾਈ ਸੂਤਾ ਮਾਈ ਹੋਈ ਕਹਿੰਦੇ, ਭਾਵ ਉਹਦੀ ਮਾਇਆ ਉਹਨੇ ਪੈਦਾ ਕੀਤੀ ਹੈ ਆਪਣੇ ਆਪ ਦੇ ਵਿੱਚ। ਇਉਂ ਕਹਿ ਲੈ ਵੀ ਉਹਦੀ ਇਸਤਰੀ ਹੈ ਮਾਇਆ, ਤੇ ਉਹਨੇ ਸਾਰੀ ਦੁਨੀਆ ਪੈਦਾ ਕਰ ਦਿੱਤੀ, ਉਹ ਆਪਣੀ ਮਾਂ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿਉਂਕਿ ਜਿਹੜੇ ਬਚਨ ਆ ਨਾ, ਇਹ ਬੋਲੇ ਜਾਣ ਵਾਲੇ ਨਹੀਂ ਗੇ, ਧਿਆਨ ਦੇਣਾ, ਇਹਦੀ ਕਥਾ ਨਹੀਂ ਹੋ ਸਕਦੀ ਗੀ। ਅਭੇਖੀ ਅਭਰਮੀ ਅਭੋਗੀ ਅਭੁਗਤੀ, ਜੋ ਭੇਸ ਰਹਿਤ ਉਹਦਾ ਕੋਈ ਵੀ ਭੇਸ ਨਹੀਂ, ਭਰਮ ਰਹਿਤ ਹੈ ਕੋਈ ਭਰਮ ਨਹੀਂ, ਭੋਗ ਰਹਿਤ ਹੈ ਕੋਈ ਭੋਗ ਨਹੀਂ ਭੋਗਦਾ, ਭੋਜਨ ਰਹਿਤ ਹੈ ਕੋਈ ਭੋਜਨ ਨਹੀਂ ਖਾਂਦਾ। ਆਪਾਂ ਇੱਕ ਦਿਨ, 2 ਦਿਨ, 4 ਦਿਨ ਨਾ ਭੋਜਨ ਖਾਈਏ ਮਰ ਜਾਂਗੇ, ਉਹ ਭੋਜਨ ਤੋਂ ਵੀ ਰਹਿਤ ਹੈ। ਇਹ ਗੱਲਾਂ ਦੀ ਸਮਝ ਹੈ। ਸਤਿਗੁਰੂ ਜੀ ਕੀ ਕਹਿੰਦੇ ਨੇ? ਨਮੋ ਜੋਗ ਜੋਗੇਸਰ ਮਨ ਸਿੱਧੇ, ਨਮਸਕਾਰ ਹੈ ਪੂਰੇ ਜੁਗਤੀ ਵਾਲੇ ਜੋਗੀਆਂ ਦੇ ਜੋਗੀ ਰਾਜੇ ਨੂੰ, ਜਿਹੜਾ ਕਹਿੰਦੇ 84 ਸਿੱਧ, ਨੌ ਨਾਥ, ਇੱਕ ਗੋਰਖਨਾਥ ਉਹਨਾਂ ਦਾ ਗੁਰੂ ਹੈ। ਇਹ ਸਾਰਿਆਂ ਦਾ ਉਹਨਾਂ ਦੇ ਉੱਤੇ ਪਿਓ ਬੈਠਾ ਹੈ, ਸਾਰਿਆਂ ਨੂੰ ਰਿੱਧੀਆਂ ਸਿੱਧੀਆਂ ਦੇਣ ਵਾਲਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮੋ ਨਿਤ ਨਰੈਣੇ ਕਰੂਰ ਕਰਮੇ, ਨਮਸਕਾਰ ਹੈ ਭਿਆਨਕ ਕੰਮਾਂ ਵਾਲੇ ਨੂੰ। ਜਦੋਂ ਭਿਆਨਕ ਕੰਮ ਕਰਦਾ ਨਾ, ਆਪਾਂ ਦੇਖਦੇ ਹਾਂ ਕਿ ਬਿਨ ਬਾਦਲ ਵਰਖਾ ਹੋਈ, ਬਿਨਾਂ ਬੱਦਲ ਤੋਂ ਧੁੱਪ ਖੜੀ ਸੀ, ਪਤਾ ਹੀ ਨਹੀਂ ਕਦੋਂ ਹਨੇਰੀ ਤੇ ਤੂਫਾਨ ਗੜੇ ਆ ਗਏ। ਇਹੋ ਜਿਹੇ ਅਚਰਜ ਕੰਮ ਕਰਦਾ, ਇਹ ਨਹੀਂ ਪਤਾ ਰਾਤ ਨੂੰ ਸੁੱਤੇ ਆ ਤੜਕੇ ਉੱਠਣਾ ਹੀ ਨਹੀਂਗਾ। ਨਰਕਾਂ ਦੇ ਨਰਕ ਵਾਹਿਗੁਰੂ ਨਗਰ ਦੇ ਨਗਰ, ਸ਼ਹਿਰਾਂ ਦੇ ਸ਼ਹਿਰ ਹੀ ਤਬਾਹ ਕਰ ਦਿੰਦਾ, ਧਰਤੀ ਦੇ ਵਿੱਚ ਬਿਠਾ ਦਿੰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਦੀਆਂ ਵਿੱਚ ਟਿੱਬੇ ਦਿਖਾ ਲੈ, ਨਦੀਆਂ ਦੇ ਵਿੱਚ ਟਿੱਬੇ ਪੈਦਾ ਕਰ ਦਿੰਦਾ, ਤੇ ਜਿੱਥੇ ਦਰਿਆ ਵਗਦਾ ਹੈ ਉੱਥੇ ਪਹਾੜ ਪੈਦਾ ਕਰ ਦਿੰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮੋ ਪ੍ਰੇਤ ਅਪਰੇਤ ਦੇਵੀ ਸੁਧਰਮੇ, ਨਮਸਕਾਰ ਹੈ ਦੈਂਤ ਰੂਪ ਨੂੰ, ਕਹਿੰਦੇ ਬਹੁਤ ਵੱਡਾ ਦੈਂਤ ਹੈ, ਤੇ ਉਹ ਸਾਰੇ ਦੈਤਾਂ ਨੂੰ ਬਣਾਉਣ ਵੱਡਾ ਕਿੱਡਾ ਵੱਡਾ ਦੈਂਤ ਹੋਵੇਗਾ। ਦੇਵਤੇ ਰੂਪ ਨੂੰ ਸਾਰੇ ਦੇਵੀ ਗੁਣ ਦੇਣ ਵਾਲਿਆਂ ਨੂੰ, ਬੰਦਿਆਂ ਨੂੰ ਦੇਵਤੇ ਬਣਾਉਣ ਵੱਡਾ ਕਿੱਡਾ ਵੱਡਾ ਵਾਹਿਗੁਰੂ ਦੇਵਤਾ ਹੋਵੇਗਾ। ਸ਼੍ਰੇਸ਼ਟ ਧਰਮ ਵਾਲੇ ਨੂੰ ਆਪਾਂ ਕਹਿੰਦੇ ਸਭ ਤੋਂ ਸਾਡਾ ਸ਼੍ਰੋਮਣੀ ਧਰਮ ਹੈ, ਤੇ ਉਹਦਾ ਕਿੱਡਾ ਵੱਡਾ ਸ਼੍ਰੋਮਣੀ ਧਰਮ ਹੋਵੇਗਾ। ਨਮੋ ਰੋਗ ਹਰਤਾ ਨਮੋ ਰਾਗ ਰੂਪੇ, ਨਮਸਕਾਰ ਹੈ ਰੋਗ ਕੱਟਣ ਵਾਲੇ ਨੂੰ। ਜੇ ਉਹ ਮਾਲਕ ਚਾਹੇ, ਡਾਕਟਰ ਹਕੀਮ ਜਦੋਂ ਜਵਾਬ ਦੇ ਦਿੰਦੇ ਨੇ, ਸ੍ਰੀ ਹਰਿਮੰਦਰ ਸਾਹਿਬ ਜੀ ਬਹੁਤ ਘਟਨਾ ਹੋਈਆਂ ਜਿਹੜੇ ਕੈਂਸਰ ਵਰਗੇ ਵੀ ਰੋਗ ਲੋਟ ਹੋਏ ਨੇ, ਜਿਨ੍ਹਾਂ ਦੇ ਵਾਹਿਗੁਰੂ ਮੂੰਹ ਦੇ ਵਿੱਚ ਆਵਾਜ਼ ਨਹੀਂ ਆਉਂਦੀ ਸੀ ਉਹ ਵੀ ਆਵਾਜ਼ ਆ ਗਈ, ਜਿਨ੍ਹਾਂ ਨੂੰ ਦਿਸਦਾ ਨਹੀਂ ਸੀ, ਅੰਨੇ ਸੀਗੇ, ਉਹਨਾਂ ਦੇ ਵਾਹਿਗੁਰੂ ਉਹਨਾਂ ਦੇ ਵੀ ਨੇਤਰਾਂ ਵਿੱਚ ਜੋਤ ਆ ਗਈ, ਤੇ ਜਿਹਨਾਂ ਸੁਣਦੇ ਨਹੀਂ ਸੀ ਉਹ ਵੀ ਕਿਰਪਾ ਹੋਈ, ਉਹ ਵੀ ਸੁਣਨ ਲੱਗ ਗਈ, ਤੇ ਕਿੱਡਾ ਵੱਡਾ ਵੈਦ ਹੋਵੇਗਾ ਉਹ। ਗੱਜ ਕੇ ਆਖੋ ਸਤਿਨਾਮ ਸ੍ਰੀ।
ਸਾਰੇ ਰੋਗਾਂ ਨੂੰ ਕੱਟਣ ਵਾਲੇ ਨੂੰ ਜਦੋਂ ਡਾਕਟਰ ਹਕੀਮ ਜਵਾਬ ਦਿੰਦੇ। ਨਮਸਕਾਰ ਹੈ ਪ੍ਰੇਮ ਮੂਰਤੀ ਨੂੰ। ਆਪਾਂ ਕਹਿੰਦੇ ਸਾਡਾ ਬਹੁਤ ਫਲਾਨੇ ਬੰਦੇ ਦੇ ਨਾਲ ਪ੍ਰੇਮ ਹੈ, ਮੈਂ ਰਹਿ ਨਹੀਂ ਸਕਦਾ, ਤੇ ਉਹ ਕਿੱਡਾ ਵੱਡਾ ਪ੍ਰੇਮ ਦੇਣ ਵਾਲਾ ਹੈ। ਨਮੋ ਸ਼ਾਹ ਸ਼ਾਹ ਨਮੋ ਭੂਪ ਭੂਪੇ, ਨਮਸਕਾਰ ਹੈ ਸ਼ਾਹਾਂ ਦੇ ਸ਼ਾਹ ਨੂੰ। ਆਪਾਂ ਕਹਿੰਦੇ ਫਲਾਨਾ ਬੰਦਾ ਬਹੁਤ ਵੱਡਾ ਸ਼ਾਹੂਕਾਰ ਹੈ, ਤੇ ਉਹ ਕਿੱਡਾ ਵੱਡਾ ਸ਼ਾਹੂਕਾਰ ਹੈ, ਸਾਰਿਆਂ ਨੂੰ ਰੋਜੀ ਦੇਣ ਵਾਲਾ ਤੇ ਸਾਰਿਆਂ ਨੂੰ ਮਾਇਆ ਦੇਣ ਵਾਲਾ। ਧਿਆਨ ਦੇਣਾ। ਤੇ ਨਮਸਕਾਰ ਹੈ ਰਾਜਿਆਂ ਦੇ ਮਹਾਰਾਜੇ ਨੂੰ, ਸਾਰਿਆਂ ਦੇ ਉੱਤੇ ਰਾਜ ਭਾਗ ਦੇਣ ਵਾਲਾ ਤੇ ਸਭ ਤੋਂ ਲੈਣ ਵਾਲਾ, ਪਰ ਉਹਦਾ ਰਾਜ ਭਾਗ ਖਤਮ ਨਹੀਂ ਹੁੰਦਾ ਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮੋ ਦਾਨ ਦਾਨੇ ਨਮੋ ਮਾਨ ਮਾਨੇ, ਨਮਸਕਾਰ ਹੈ ਦਾਨ ਦੇ ਦਾਨ ਰੂਪ ਨੂੰ। ਜਿਹੜਾ ਆਪਾਂ ਕਹਿੰਦੇ ਫਲਾਨਾ ਬੰਦਾ ਬੜਾ ਦਾਨੀ ਹੈ, ਤੇ ਜੇ ਉਹ ਪਾਵਰ ਦਿੰਦਾ, ਤਾਕਤ ਦਿੰਦਾ, ਬੁੱਧੀ ਦਿੰਦਾ, ਤਾਂ ਹੀ ਦਾਨ ਕਰਦਾ ਨਾ। ਧਿਆਨ ਦੇਣਾ। ਨਮਸਕਾਰ ਹੈ ਮਾਨ ਦੇ ਮਾਨ ਰੂਪ ਨੂੰ, ਜਿਹੜਾ ਆਪਾਂ ਨੂੰ ਮਾਨ ਅਦਬ ਸਤਿਕਾਰ ਮਿਲ ਜਾਂਦਾ ਹੈ, ਤੇ ਇਹ ਮਾਨ ਉੱਥੋਂ ਆਉਂਦਾ ਹੈ। ਉਹਦੇ ਕੋਲੇ ਕਿੱਡਾ ਵੱਡਾ ਮਾਨ ਹੋਵੇਗਾ, ਸਤਿਕਾਰ ਹੋਵੇਗਾ, ਅਦਬ ਹੋਵੇਗਾ। ਨਮਸਕਾਰ ਹੈ, ਧਿਆਨ ਦੇਣਾ, ਨਮੋ ਰੋਗ ਹੈ ਨਮੋ ਰੋਗ ਰੋਗੇ, ਨਮਸਕਾਰ ਹੈ ਦੁੱਖਾਂ ਦੇ ਦੁੱਖ ਰੂਪ ਨੂੰ। ਧਿਆਨ ਦੇਣਾ, ਇੱਥੇ ਵੱਡੇ ਬਹੁਤ ਵੱਡੇ ਬਚਨ ਕਰਦੇ ਨੇ। ਜਿਹੜਾ ਫਲਾਨਾ ਕਹਿੰਦਾ ਸਾਡੇ ਤੇ ਬਾਈ ਦੁੱਖਾਂ ਦੀ ਪੰਡ ਡਿੱਗੀ ਹੈ, ਬਹੁਤ ਵੱਡੇ ਦੁੱਖ ਆ ਗਏ ਨੇ, ਆਉਂਦੇ ਕਿੱਥੇ ਨੇ? ਪ੍ਰਮਾਤਮਾ ਕੋਲੋਂ। ਤੇ ਕਿੱਡਾ ਵੱਡਾ ਉਹ ਦੁਖੀ ਹੋਵੇਗਾ ਜਿਹਦੇ ਦੁੱਖ ਦੇਣ ਵਾਲਾ ਤੇ ਸੁੱਖ ਦੇਣ ਵਾਲਾ। ਸੁੱਖਾਂ ਦਾ ਖਜ਼ਾਨਾ ਵੀ ਉਹ ਹੈ ਤੇ ਦੁੱਖਾਂ ਦਾ ਖਜ਼ਾਨਾ ਵੀ ਉਹ ਹੈ। ਕਿੱਡਾ ਵੱਡਾ ਦੁਖੀਆ ਹੋਵੇਗਾ ਉਹ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮਸਕਾਰ ਹੈ ਦੁੱਖਾਂ ਦੇ ਦੁੱਖ ਰੂਪ ਨੂੰ। ਨਮਸਤੰ ਇਸ਼ਨਾਨੇ, ਨਮਸਕਾਰ ਹੈ ਪਵਿੱਤਰ ਇਸ਼ਨਾਨ ਰੂਪ ਨੂੰ। ਆਪਾਂ ਇਸ਼ਨਾਨ ਕਰਦੇ ਨਾ, ਤੇ ਉਹਦਾ ਕਿੱਡਾ ਵੱਡਾ ਇਸ਼ਨਾਨ ਹੋਵੇਗਾ। ਜਿਵੇਂ ਆਪਾਂ ਸਾਰੀ ਦੁਨੀਆ ਇਸ਼ਨਾਨ ਕਰਦੀ ਹੈ, 84 ਲੱਖ ਜੂਨੀਆਂ ਇਸ਼ਨਾਨ ਕਰਦੇ ਨੇ, ਤੇ ਇਸ਼ਨਾਨ ਕਰਾਉਣ ਵਾਲੇ ਨੂੰ ਕਿੱਡਾ ਵੱਡਾ ਇਸ਼ਨਾਨ ਹੁੰਦਾ ਹੋਵੇਗਾ ਉਹਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ, ਨਮਸਕਾਰ ਹੈ ਮੰਤਰਾਂ ਦੇ ਮੰਤਰ ਰੂਪ ਨੂੰ, ਨਮਸਕਾਰ ਹੈ ਜੰਤਰਾਂ ਦੇ ਜੰਤਰ ਰੂਪ ਨੂੰ। ਆਪਾਂ ਕਹਿੰਦੇ ਜੰਤਰ ਮੰਤਰ ਤੰਤਰ ਕਰ ਦਿੰਦੇ ਆ, ਤੇ ਜਿਹੜੀਆਂ ਪਾਵਰਾਂ ਉਹਦੇ ਕੋਲੇ ਆਉਂਦੀਆਂ, ਕਿੱਡਾ ਵੱਡਾ ਜੰਤਰ ਤੇ ਮੰਤਰ ਹੋਵੇਗਾ ਉਹਦੇ ਕੋਲੇ। ਨਮੋ ਐਸ਼ਟ ਐਸ਼ਟ ਹੈ, ਨਮਸਕਾਰ ਹੈ ਪੂਜ ਦੇ ਪੂਜ ਰੂਪ ਨੂੰ। ਨਮੋ ਤੰਤਰ ਤੰਤਰੰ, ਨਮਸਕਾਰ ਹੈ ਤੰਤਰ ਤੇ ਮੰਤਰਾਂ ਨੂੰ। ਸਦਾ ਸੱਚ ਦਾ ਆਨੰਦ ਸਰਵ ਪ੍ਰਣਾਸੀ, ਸਦਾ ਸੱਚ ਵਿੱਚ ਆਨੰਦ ਤੇ ਸਭ ਨੂੰ ਨਾਸ਼ ਕਰਨ ਵਾਲਾ ਹੈ। ਐਡਾ ਵੱਡਾ ਪਰਿਵਾਰ ਰਚ ਕੇ ਆਪਣਾ ਤੇ ਸਭ ਨੂੰ ਵਿਨਾਸ਼ ਕਰਕੇ ਉਹਦੇ ਘਰ ਦੇ ਵਿੱਚ ਕਦੇ ਸੋਗ ਨਹੀਂ ਆਉਂਦਾ। ਘਰਾਂ ਦੇ ਵਿੱਚ ਵਿਆਹ ਸ਼ਾਦੀਆਂ ਹੁੰਦੀਆਂ ਨੇ, ਖੁਸ਼ੀਆਂ ਹੁੰਦੀਆਂ ਨੇ, ਉਹਦੇ ਘਰ ਦੇ ਵਿੱਚ ਕਦੇ ਵੀ ਆਨੰਦ ਨਹੀਂਗਾ। ਉਹ ਸਦਾ ਹੀ ਆਨੰਦ ਚਿੱਤ ਵਿੱਚ ਰਹਿੰਦਾ, ਖੁਸ਼ੀ ਤੇ ਗਮੀ ਤੋਂ ਨਿਰਲੇਪ ਆਏ ਕਹਿ ਲਓ।
ਅਨੂਪੇ ਅਰੂਪੇ, ਉਪਮਾ ਤੋਂ, ਸਰੂਪ ਤੋਂ ਰਹਿਤ ਹੈ। ਉਪਮਾ ਤੋਂ ਵੀ ਰਹਿਤ ਦਾ ਸਰੂਪ ਵੀ ਕੋਈ ਨਹੀਂ ਗਾ। ਸਰੂਪ ਹੋਵੇ ਤਾਂ ਆਪਾਂ ਉਪਮਾ ਕਰਾਂਗੇ ਨਾ। ਨਮਸਤਲ ਨਿਵਾਸੇ, ਸਭ ਵਿੱਚ ਨਿਵਾਸ ਕਰਨ ਵਾਲੇ ਨੂੰ ਸਾਰਿਆਂ ਦੇ ਵਿੱਚ ਆਪਣੇ ਨਿਵਾਸ ਕਰਦਾ, ਦੇਖੀ ਜਾਂਦਾ, ਸੁਣੀ ਜਾਂਦਾ, ਹੁਣ ਬੋਲੀ ਵੀ ਜਾਂਦਾ, ਤੁਸੀਂ ਸੁਣੀ ਵੀ ਜਾਂਦੇ ਆ। ਹਰ ਤੁਮ ਮੈਂ ਜੋਤ ਧਰੀ, ਆਤਮਾ ਨੇ ਪ੍ਰਮਾਤਮਾ ਦੀ ਜੋਤ ਜਗਾਈ ਹੋਈ ਹੈ। ਸਦਾ ਸਿੱਧ ਦਾ ਬੁੱਧ ਦਾ ਬਿਰਧ ਕਰਦਾ, ਸਦਾ ਹੀ ਧਨ ਅਤੇ ਬੁੱਧੀ ਦਾ ਵਾਧਾ ਕਰਨ ਵਾਲਾ ਹੈ, ਸਦਾ ਧਨ ਦਾ ਵਾਧਾ ਕਰਨ ਵਾਲਾ ਹੈ ਤੇ ਬੁੱਧੀ ਦਾ ਵਾਧਾ ਕਰਨ ਵਾਲਾ ਹੈ। ਉਦੋ ਉਰਧ ਉਰਧੰ, ਅਧੋ ਨੀਵੇਂ ਪਤਾਲ, ਉਧੋ ਕਹਿੰਦੇ ਨੇ ਨੀਵੇਂ ਪਤਾਲ ਨੂੰ, ਉਰਧ ਕਹਿੰਦੇ ਨੇ ਉਰਧ ਉੱਚੇ ਆਕਾਸ਼ ਨੂੰ, ਅਰਧੰ ਕਹਿੰਦੇ ਨੇ ਸੰਨ ਦੇ ਵਿੱਚ ਜਿੱਥੇ ਆਪਾਂ ਬੈਠੇ ਹਾਂ। ਗੱਜ ਕੇ ਆਖੋ ਸਤਿਨਾਮ ਸ੍ਰੀ, ਉਹਨੂੰ ਨਮਸਕਾਰ ਹੈ। ਓਘੰ ਉਘ ਹਰਤ, ਉਹ ਕਹਿੰਦੇ ਨੇ ਸਾਰੇ ਅੰਗੰ ਪਾਪ ਨਾਸ਼ ਕਰਨ ਵਾਲੇ ਨੂੰ, ਪਾਪਾਂ ਦਾ ਨਾਸ਼ ਕਰ ਦਿੰਦਾ ਹੈ। ਪਰਮ ਪਰਮ ਬਰਿਸ਼ੰ ਬਰੋਸ਼ ਪਾਲੰ, ਵੱਡਿਆਂ ਤੋਂ ਵੱਡਾ ਪਰਮਾਤਮਾ ਜੀਵਾਂ ਦੀ ਪਾਲਣਾ ਗੁਪਤ ਹੀ ਕਰੀ ਜਾਂਦਾ। ਆਪਾਂ ਨੂੰ ਪਤਾ ਹੀ ਨਹੀਂਗਾ ਕਿ ਜਦੋਂ ਵਿਗਿਆਨੀਆਂ ਨੇ ਸੱਲ ਮਾਰਿਆ ਧਰਤੀ ਦੇ ਵਿੱਚ, ਉੱਥੇ ਜਾ ਕੇ ਵਰਮਾ ਵੀ ਖਤਮ ਹੋ ਜਾਂਦਾ ਹੈ, ਉੱਥੇ ਵੀ ਜੀਵ ਆ, ਉਹਨੂੰ ਕੱਖ ਵੀ ਨਹੀਂ ਹੁੰਦਾ, ਉੱਥੇ ਵੀ ਰੋਜੀ ਪਹੁੰਚਾਉਂਦਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਦਾ ਸਰਬ ਦਾ ਸਹਿ ਦਾਤਾ, ਉਹ ਸਦਾ ਹੀ ਹਰ ਸਮੇਂ ਵੱਡਾ ਦਾਤਾ ਹੈ, ਸਦਾ ਸਰੂਪ ਹੈ। ਅਛੇਦੀ ਅਭੇਦੀ ਅਨਾਮੰ ਅਕਾਮੰ, ਛੇਦ ਕੱਟਣ ਤੋਂ ਰਹਿਤ ਹੈ, ਉਹਨੂੰ ਕੋਈ ਨਹੀਂ ਕੱਟ ਸਕਦਾ। ਭੇਦ ਤੋਂ ਰਹਿਤ ਹੈ, ਕੋਈ ਉਹਦਾ ਭੇਦ ਨਹੀਂ ਪਾ ਸਕਦਾ। ਨਾਮ ਤੋਂ ਰਹਿਤ ਹੈ, ਕੋਈ ਉਹਦਾ ਨਾਮ ਨਹੀਂ ਰੱਖ ਸਕਦਾ। ਇੱਛਾ ਤੋਂ ਰਹਿਤ ਹੈ, ਕੋਈ ਉਹਦੀ ਇੱਛਾ ਨਹੀਂ, ਇੱਛਾ ਤੋਂ ਰਹਿਤ ਹੈ। ਸਮਸਤੋ ਪਰਾਜੀ, ਸਭ ਨੂੰ ਪੈਦਾ ਕਰਨ ਵਾਲਾ ਹੈ। ਸਭ ਦਾ ਧਾਵੰ, ਅਤੇ ਸਭ ਦਾ ਘਰ ਹੈ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ।